ਪੂਰੀ ਸਮੂਹ ਟੀਮ ਹੈ ਸਾਡੇ ਆਨਰੇਬਲ ਕੈਬਨਿਟ ਮਿਸਟਰ ਮੈਡਮ ਮਜੀਦ ਕੌਰ ਜੀ ਨਾਲ ਨੇ ਸਾਡੇ ਐਮਐਲਏ ਸਾਹਿਬ ਜਲਾਲਾਬਾਦ ਤੋਂ ਗੋਲਡੀ ਜੀ ਐਮਐਲਏ ਬੱਲੂਵਾੜਾ ਤੋਂ ਤੇ ਐਮਐਲਏ ਸਾਡੇ ਫਾਸਿਲਕਾ ਤੋਂ ਸਾਰੇ ਨੇ ਬੋਰਡ ਤੋਂ ਸਾਰੇ ਜਣੇ ਨਾਲ ਨੇ ਔਰ ਅੱਜ ਅਸੀਂ ਉਹਦੇ ਵਿਜ਼ਿਟ ਕਰਨ ਆਏ ਸੀ ਇਹ ਦੇਖਣ ਆਏ ਸੀ ਕਿ ਜਿਵੇਂ ਤੁਸੀਂ ਜਾਣਦੇ ਹੋ ਮਾਹੌਲ ਬੜਾ ਸੈਂਸਿਟਿਵ ਚੱਲ ਰਿਹਾ ਹੈ ਤੇ ਅਸੀਂ ਬਾਰਡਰ ਦੇ ਉੱਤੇ ਖੜੇ ਹਾਂ ਇਸ ਸਮੇਂ ਵੀ ਆਪ ਵੀ ਬਹੁਤ ਸੁੱਖ ਮੰਗਦੇ ਆ ਸੀ ਵੀ ਦੋਹੇ ਪਾਸੇ ਸ਼ਾਂਤੀ ਰਹੇ ਪਰ ਜੇਕਰ ਕੋਈ ਇਹੋ ਜਿਹਾ ਅਨਸੁਖਾਵਾਂ ਮਾਹੌਲ ਮਰਦਾ ਪਰ ਅਸੀਂ ਫਿਰੋਦੀ ਤਿਆਰੀ ਦੇ ਲਈ ਅੱਜ ਕੰਪਲੀਟ ਦੇਖਣ ਆਏ ਸੀ ਮੁੱਖ ਮੰਤਰੀ ਪੰਜਾਬ ਸਰਕਾਰ ਭਗਵੰਤ ਸਿੰਘ ਮਾਨ ਜੀ ਨੇ ਕੱਲ ਜਿਹੜੀ ਕੈਬਨਿਟਰੀ ਮੀਟਿੰਗ ਲੱਗੀ ਸੀ ਉਹਦੇ ਇੱਕ ਸਪੈਸ਼ਲ ਪੀਐਸਸੀ ਨੂੰ ਇੰਸ਼ੋਰ ਕੀਤਾ ਸੀ ਕਿ ਸਾਡੇ ਸਾਰੇ ਕੈਬਨਨ ਮਨਿਸਟਰਸ ਨੇ ਜਿਹੜੇ ਉਹ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਤੇ ਜਿਹੜਿਆਂ ਚ ਜਾ ਕੇ ਖਾਸ ਕਰ ਬਾਰਡਰ ਇੰਡੀਆਜ਼ ਦੇ ਵਿੱਚ ਜਾ ਕੇ ਵਿਜ਼ਿਟ ਕਰਨਗੇ ਕਿ ਸਾਡੇ ਕੋਲ ਤਿਆਰੀ ਪੂਰੀ ਹੈ ਸੋ ਅੱਜ ਅਸੀਂ ਜਦੋਂ ਉਹਦੇ ਵਿਜ਼ਿਟ ਕਰਨ ਦਾ ਫਾਇਕਾ ਚਾਏ ਆ ਤਾਂ ਤੁਸੀਂ ਦੇਖ ਸਕਦੇ ਹੋਰੇ ਅਸੀਂ ਜਿਹੜੇ ਬੈੱਡ ਨੇ ਉਹ ਵੇਕੈਂਟ ਰੱਖੇ ਨੇ ਖਾਲੀ ਬੈੱਡ ਰੱਖੇ ਨੇ ਤਾਂ ਜੋ ਦੇਖਾ ਦੋ ਕੋਈ ਅੱਗੇ ਨੀ ਦਿੱਕਤ ਆਦੀ ਹੈ ਤਾਂ ਅਸੀਂ ਇਮੀਡੀਏਟੀ ਆਪਣੇ ਅਫੀਸ਼ਰਸ ਨੂੰ ਸੰਭਾਲ ਸਕੀਏ ਇਸ ਤੋਂ ਇਲਾਵਾ ਸਾਡੇ ਕੋਲ ਡਰੱਗਸ ਜਿਹੜੇ ਈਮੋ ਆਪਾਂ ਕਹਿੰਦੇ ਆ ਦਵਾਈਆਂ ਸਾਡੇ ਕੋਲ ਸਾਰੀਆਂ ਦਵਾਈਆਂ ਦਾ ਜਿਵੇਂ ਤੁਸੀਂ ਦੇਖ ਕੇ ਆਏ ਹੋ ਸਟਾਕ ਦੇ ਵਿੱਚ ਸਾਰਾ ਸਾਡੇ ਕੋਲ ਦਵਾਈਆਂ ਦਾ ਸਟਾਕ ਜਿਹੜਾ ਅਵੇਲੇਬਲ ਹੈ ਡਾਕਟਰਸ ਨੇ ਜਿਹੜੇ ਸਾਡੇ ਸਾਡਾ ਪੂਰਾ ਐਡਮਿਨਿਸਟ੍ਰੇਟਿਵ ਸਟਾਫ ਹੈ ਸਾਡਾ ਪੁਲਿਸ ਸਟਾਫ ਹੈ ਸਾਡਾ ਦਾ ਸਾਰਾ 올 ਟੂਲਸ ਹੈ ਔਰ 24 24 ਘੰਟੇ ਦੀ ਡਿਊਟੀ ਦੇ ਰਹੇ ਨੇ ਵਿਦਾਊਟ ਐਨੀ ਸਿੰਗਲ ਮੂਮੈਂਟ ਲੀਵ ਇੱਕ ਸਕਿੰਟ ਦੀ ਵੀ ਲੀਵ ਤੋਂ ਬਿਨਾ 24 ਆਵਰਸ ਡਿਊਟੀ ਦੇ ਰਹੇ ਹੈ ਸੋ ਇਸ ਚੀਜ਼ ਨੂੰ ਸ਼ੋਰ ਕਰਨਾ ਹੈ ਕਿ ਪਰਮਾਤਮਾ ਨਾ ਚਾਹੇ ਵੀ ਕਿਸੇ ਵੀ ਕਿਸਮ ਦਾ ਕੁਛ ਆਈ ਜਾ ਹੋਵੇ ਕਿਉਂਕਿ ਇਹ ਸੈਂਸਿਟਿਵ 룸 ਦੇ ਵਿੱਚ ਹੈ ਇਸ ਨੂੰ ਇਸ ਕਰਕੇ ਆਜ ਤੁਸੀਂ ਸਾਰੇ ਜਣੇ ਇਹਨੂੰ ਵਿਜ਼ਿਟ ਕਰਕੇ ਇਹ ਇਨਸ਼ੋਰ ਕੀਤਾ ਕਿ ਉਹ ਸਾਰੀਆਂ ਫੈਸਿਲਿਟੀਆਂ ਨੇ ਜਿਹੜੀਆਂ ਵਿਜ਼ਿਟ ਅੱਜ ਸਾਰੇ ਮੇਰੇ ਨਾਲ ਐਮਐਨਏ ਸਾਹਿਬਾਨ ਖੜੇ ਨੇ ਔਰ ਮੰਤਰੀ ਸਾਹਿਬ ਕਰਨਪ੍ਰੀ ਸੌਂਚ ਜੀ ਆਏ ਆ ਮੈਸਿਕਲੀ ਇਸ ਵੀ ਇਸ ਏਰੀਆ 'ਚ ਵਿਜ਼ਿਟ ਟੇਸ ਕਰਕੇ ਕਰਨ ਆਏ ਆ ਕਿ ਸਾਡੇ ਲੋਕਾਂ ਨੂੰ ਕੋਈ ਜਾਨ ਤੇ ਮਾਹੌਲ ਕਰਕੇ ਕਿਸੇ ਤਕਲੀਫ ਦਾ ਸਾਹਮਣਾ ਨਾ ਕਰਨਾ ਪਵੇ ਇਸ ਦਾ ਇਹ ਮਤਲਬ ਨਹੀਂ ਕਿ ਕੋਈ ਅਸੀਂ ਡਰਦਾ ਮਾਹੌਲ ਕ੍ਰੀਏਟ ਕਰਨਾ ਹੈ ਬਲਕਿ ਅਗਰ ਕੋਈ ਇਸ ਤਰ੍ਹਾਂ ਦੀ ਸਿਚੁਏਸ਼ਨ ਆਉਦੀ ਹੈ ਤਾਂ ਉਹ ਉਸ ਨੂੰ ਪ੍ਰੇਟਰੀਪੇ ਨਾਲ ਹੈਂਡਲ ਕਰ ਲਿਆ ਸੋ ਅਸੀਂ ਹਸਪੀਟਲ ਵਿਜ਼ਿਟ ਕੀਤਾ ਜਿਹਦੇ ਵਿੱਚ ਪੂਰੀ ਤਰ੍ਹਾਂ ਹਸਪੀਟਲ ਨੂੰ ਇਕਪਟ ਕੀਤਾ ਗਿਆ ਬੈਡਸ ਦੇ ਨਾਲ ਵੀ ਔਰ ਜੋ ਇੱਥੇ ਜੀਐਸਐਮਓ ਸਾਹਿਬ ਨਾਲ ਗੱਲ ਕੀਤੀ ਹੈ ਹਰ ਤਰ੍ਹਾਂ ਦੀ ਦਵਾਈ ਉਪਲਬਧ ਕਰਾਈ ਗਈ ਹੈ ਉਸੇ ਤਰ੍ਹਾਂ ਹੀ ਬਲੱਡ ਬੈਂਕ ਪੂਰੀ ਤਰ੍ਹਾਂ ਸਫੀਸ਼ੀਐਂਟ ਦਿੱਤਾ ਗਿਆ ਤਾਂ ਕਿ ਕੋਈ ਇਸ ਤਰ੍ਹਾਂ ਦੀ ਕਮੀ ਨਾ ਹੋਵੇ ਸਾਸੀਂ ਜਾਨਾਂ ਬਚਾਉਣ ਤੇ ਕਨਸੈਂਟ੍ਰੇਟ ਕਰੀਏ ਸੋ ਪੂਰੀ ਤਰ੍ਹਾਂ ਡਾਕਟਰਸ ਵੀ ਅਵੇਲੇਬਲ ਨੇ ਸਟਾਫ ਨਰਸਿਸ ਵੀ ਨੇ ਔਰ ਅਸੀਂ ਹਮੇਸ਼ਾ ਜਾਬ ਸਰਕਾਰ ਹਮੇਸ਼ਾ ਨਾਲ ਹੈ ਆਪਣੇ ਡਾਕਟਰਸ ਦੇ ਜਿਹੜੇ ਸੇਵਾ ਕਰ ਰਹੇ ਨੇ ਲੋਕਾਂ ਦੀ ਤੇ ਮਕਸਦ ਇਹ ਹੈ ਕਿ ਅਸੀਂ ਆਪਣੇ ਲੋਕਾਂ ਨੂੰ ਬਾਰਡਰ ਤੇ ਰਹਿ ਰਹੇ ਲੋਕਾਂ ਨੂੰ ਜਿਹੜਾ ਸੁਰੱਖਿਅਤ ਵਾਤਾਵਰਣ ਦੇ